ਵੀ ਅਸੀਂ ਉਹਨਾਂ ਦੀ ਸ਼ਹੀਦੀ ਤੋਂ ਕੁਝ ਸਿੱਖ ਲਈਏ ਵੀ ਉਹਨਾਂ ਦੀ ਉਮਰ ਸੱਤ ਸਾਲ ਤੇ ਨੌਂ ਸਾਲ ਦੀ, ਮਗਰ ਸੂਬਾ ਸਰਹੰਦ ਸਮਝ ਲਓ ਵੀ ਪੰਜਾਬ ਦਾ ਮੁੱਖ ਮੰਤਰੀ ਸੀ। ਛੋਟੇ ਉਮਰ ਸੱਤ ਸਾਲ ਤੇ ਨੌਂ ਸਾਲ ਦੀ ਕੀ ਹੁੰਦੀ? ਇਹੋ ਜਿਹੇ ਬੱਚੇ ਨੂੰ ਜਿਵੇਂ ਮਰਜ਼ੀ ਟੌਫੀਆਂ ਚੋਕਲੇਟਾਂ ਦਾ ਲਾਲਚ ਦੇ ਕੇ ਜਿੱਧਰ ਮਰਜ਼ੀ ਲੈ ਜਾਓ, ਮਗਰ ਉਹ ਛੋਟੇ ਜਿਹੇ ਲਾਲ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਕਿਉਂ ਨਹੀਂ ਡੋਲੇ? ਉਹਨਾਂ ਨੂੰ ਲਾਲਚ ਵੀ ਦਿੱਤੇ ਗਏ, ਉਹਨਾਂ ਨੂੰ ਦਬਕੇ ਵੀ ਮਾਰੇ ਗਏ। ਪਹਿਲਾਂ ਲਾਲਚ ਦਿੱਤੇ ਗਏ, ਪਿਆਰ ਨਾਲ ਸਮਝਾਇਆ, ਫਿਰ ਕਹਿੰਦੇ ਸੂਬਾ ਸਰਹੰਦ ਇਹਨਾਂ ਬੱਚਿਆਂ ਤੇ ਕ੍ਰੋਧਿਤ ਹੋਇਆ ਨਾ, ਸਾਹਿਬਜ਼ਾਦਿਆਂ ਤੇ, ਉਹਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ, ਧਮਕਾਇਆ ਗਿਆ, ਅਖੀਰ ਤੇ ਜਾ ਕੇ ਮੌਤ ਦਾ ਡਰ ਵੀ ਦਿੱਤਾ ਗਿਆ। ਅੱਜ ਕੰਪੈਰੀਜ਼ਨ ਕਰਨਾ, ਵੇਖੋ ਉਹਨਾਂ ਵਿੱਚ ਤੇ ਸਾਡੇ ਵਿੱਚ ਕਿੰਨਾ ਅੰਤਰ ਹੈ। ਅਸੀਂ ਤਾਂ ਝੱਟ ਹੀ ਮੌਤ ਤੋਂ ਡਰ ਜਾਂਦੇ ਆ। ਮਾੜਾ ਜਿਹਾ ਕਿਸੇ ਨੂੰ ਚੱਕਰ ਆ ਜਾਏ ਨਾ, ਘਬਰਾਹਟ ਹੋ ਜੇ, ਕੋਈ ਡਿੱਗ ਜਾਏ ਤੇ ਉਹ ਡਰ ਜਾਂਦਾ ਵੀ ਕੀ ਬਣ ਗਿਆ ਮੇਰੇ ਨਾਲ। ਉਹਨਾਂ ਨੇ ਜਿਉਂਦਿਆਂ ਮਰਨਾ ਸਿੱਖਿਆ ਸਾਹਿਬਜ਼ਾਦਿਆਂ ਨੇ। ਔਰ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਹੈ, ਬਾਲ ਅਵਸਥਾ ਹੈ, ਪਰ ਫਿਰ ਵੀ ਵੇਖੋ ਡੋਲੇ ਨਹੀਂ। ਤੇ ਅਖੀਰ ਤੇ ਉਹਨਾਂ ਨੇ ਮੌਤ ਕਬੂਲ ਕਰ ਲਈ, ਪਰ ਸੱਚ ਵਿੱਚ ਸਮਾ ਗਏ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਰਮਾਤਮਾ ਵਿੱਚ ਇੱਕ ਮਿੱਕ ਹੋ ਗਏ। ਕੋਈ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ ਕੋਈ ਘਾਟੇ ਦਾ ਸੌਦਾ ਨਹੀਂ ਕਰਕੇ ਗਏ। ਸਾਧ ਸੰਗਤ ਜੀ, ਬੜਾ ਫਾਇਦੇ ਦਾ ਸੌਦਾ ਕੀਤਾ ਉਹਨਾਂ ਨੇ। ਦੋ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋ ਗਏ, ਦੋ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਰਹੰਦ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਨੂੰ ਪਤਾ ਸੀ ਵੀ ਸਾਨੂੰ ਹੁਣ ਇੱਕੇ ਵਾਰ ਮਰਨਾ ਪੈਣਾ ਹੈ, ਵਾਰ-ਵਾਰ ਨਹੀਂ ਮਰਨਾ। ਐਸੇ ਮਰੋ ਜੇ ਬਹੁਰ ਨਾ ਮਰਨਾ।